ਇੱਕ ਐਸੇ ਨੌਜਵਾਨ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ ਜਿਸ ਨੇ 3 ਸਾਲ ਆਰਮੀ ਦੀ ਨੌਕਰੀ ਕੀਤੀ, ਫਿਰ ਉਹ ਜਰਮਨੀ ਚਲਾ ਗਿਆ, ਉੱਥੇ ਜਾ ਕੇ ਸੈਟਲ ਹੋ ਗਿਆ। ਅੱਜ ਉਹ NRI ਹੈ। ਇਸ ਦੇ ਨਾਲ ਨਾਲ ਉਹ ਇੰਟਰਨੈਸ਼ਨਲ ਫੁੱਟਬਾਲ ਪਲੇਅਰ ਵੀ ਰਿਹਾ। ਇੰਡੀਆ ਲਈ ਉਸਨੇ ਬਹੁਤ ਸਾਰੇ ਮੈਚਸ ਖੇਡੇ, ਬਹੁਤ ਸਾਰੀ ਟਰੋਫੀਜ਼ ਤੇ ਮੈਡਲਸ ਜਿੱਤੇ, ਪਰ ਵਿਹਲੇ ਰਹਿਣ ਕਰਕੇ ਮਾੜੀ ਸੰਗਤ ਵਿੱਚ ਪੈ ਗਿਆ ਅਤੇ ਨਸ਼ਿਆਂ ਦੇ ਜਾਲ 'ਚ ਫਸ ਗਿਆ। ਨਸ਼ਿਆਂ ਤੋਂ ਇਹ ਕਿਸ ਤਰ੍ਹਾਂ ਉੱਭਰ ਕੇ ਆਇਆ, ਕਿਸ ਤਰ੍ਹਾਂ ਉਹਦੀ ਰਿਕਵਰੀ ਹੋਈ, ਆਓ ਸੁਣਦੇ ਹਾਂ ਉਸੇ ਦੀ ਜ਼ੁਬਾਨੀ।
ਆਰਮੀ ਨੌਕਰੀ ਛੱਡੀ ਨਾ, ਉਸ ਤੋਂ ਬਾਅਦ ਫਿਰ ਮੈਂ ਬਾਹਰ ਚਲ ਗਿਆ ਸਰ। ਹਾਂਜੀ, ਕੰਮ ਰੈਸਟੋਰੈਂਟ ਪੀਜੇ ਤੇ, ਡੋਮੀਨੋਜ਼ ਪੀਜ਼ਾ। ਬੇਟੀ ਹੈ ਜੀ ਇੱਕ 8 ਸਾਲ ਦੀ।
ਅੱਛਾ, 8 ਸਾਲ ਦੀ।
ਹਾਂਜੀ, ਇਸ ਕਰਕੇ ਐਨਰਜੀ ਆਉਂਦੀ ਸੀ, ਉਹਦੇ ਕਰਕੇ ਸਵਾਦ ਸਵਾਦ ਚ ਲੱਗ ਗਏ ਜੀ। ਇਹ ਹੈਰੋਇਨ ਜੀ ਉਹ ਚੱਲਦਾ ਜੀ ਪੰਜਾਬ 'ਚ। ਹਾਂਜੀ, ਪ੍ਰੋਬਲਮ ਹੁੰਦੀ ਸਰ, ਬੋਡੀ ਪੇਨ ਹੁੰਦੀ ਸੀ।
Body pain.
ਹਾਂਜੀ, ਵੀਕਨੈਸ ਆ ਜਾਂਦੀ ਬਹੁਤ ਜੀ। ਵਾਪਸ ਜਾਣਾ ਜੀ ਆਪਣੀ ਵਾਈਫ ਕੋ ਤੇ ਬੇਟੀ ਕੋ। ਮੈਂ ਪਲੱਸ 2 ਕੀਤੀ ਜੀ।
ਪਲੱਸ 2 ਕੀਤੀ?
ਹਾਂਜੀ।
ਅੱਛਾ, ਤੇ ਬਾਹਰ ਦਾ ਕਿੱਦਾਂ ਬਣਿਆ ਪ੍ਰੋਗਰਾਮ?
ਬਾਹਰ ਦਾ ਹੀ ਜਦੋਂ ਮੈਂ ਇੱਥੇ ਮਤਲਬ ਛੱਡਤੀ ਆਰਮੀ ਨੌਕਰੀ ਛੱਡੀ ਨਾ, ਉਸ ਤੋਂ ਬਾਅਦ ਫਿਰ ਮੈਂ ਬਾਹਰ ਚਲ ਗਿਆ ਸਰ।
ਅੱਛਾ, ਆਰਮੀ ਚ ਵੀ ਸੀ?
ਹਾਂਜੀ, ਆਰਮੀ 'ਚ ਵੀ।
ਆਰਮੀ ਦੀ ਨੌਕਰੀ?
ਹਾਂਜੀ, ਸਪੋਰਟਸ ਕੋਟੇ 'ਚ ਮਿਲੀ ਸੀ।
ਅੱਛਾ, ਉਹ ਕਿੰਨੇ ਸਾਲ ਕੀਤੀ ਆਰਮੀ ਦੀ ਨੌਕਰੀ?
ਉਹ ਮੈਂ 3 ਸਾਲ ਕੀਤੀ ਜੀ।
3 ਸਾਲ ਨੌਕਰੀ ਕੀਤੀ।
ਹਾਂਜੀ।
ਠੀਕ ਹੈ, ਤੇ ਉਹ ਨੌਕਰੀ ਇਸ ਕਰਕੇ ਛੱਡੀ ਵੀ ਬਾਹਰ ਦਾ ਬਣ ਗਿਆ ਸੀ?
ਬਾਹਰ ਦਾ ਵੀ ਤੇ ਇਹ ਚੀਜ਼ ਵੀ ਲੱਗ ਗਿਆ ਸੀ ਨਾ, ਇਸ ਕਰਕੇ ਮੈਂ ਨਸ਼ੇ ਤੇ ਲੱਗ ਗਿਆ ਸੀ।
ਅੱਛਾ। ਤੇ ਬਾਹਰ ਕਿਹੜੀ ਜਗ੍ਹਾ?
ਮੈਂ ਜਰਮਨ ਜੀ।
ਅੱਛਾ, ਜਰਮਨ ਗਏ?
ਹਾਂਜੀ।
ਤੇ ਜਰਮਨ ਜਾ ਕੇ ਫਿਰ ਉੱਥੇ ਫਿਰ ਕੰਮ ਕਾਰ ਕੀਤਾ?
ਹਾਂਜੀ, ਕੰਮ ਰੈਸਟੋਰੈਂਟ ਪੀਜੇ ਤੇ, ਡੋਮੀਨੋਜ਼ ਪੀਜ਼ਾ।
ਤੇ ਮੈਨੂੰ ਪਤਾ ਲੱਗਾ ਕਿ ਇਸ ਤੋਂ ਇਲਾਵਾ ਤੁਸੀਂ ਖੇਡਾਂ 'ਚ ਵੀ ਤੁਹਾਡਾ ਇੰਟਰਸਟ ਹੈਗਾ।
ਹਾਂਜੀ। ਹਾਂਜੀ।
ਤੇ ਕੀ ਖੇਡਦੇ?
ਫੁੱਟਬਾਲ।
ਫੁੱਟਬਾਲ ਖੇਡਦੇ?
ਹਾਂਜੀ।
ਤੇ ਫਿਰ ਮੈਰਿਜ ਹੋ ਗਈ ਤੁਹਾਡੀ?
ਹਾਂਜੀ, ਮੈਰਿਜ ਜੀ ਉੱਧਰ।
ਮੈਰਿਜ ਕਿੱਥੇ ਹੋਈ?
ਜਰਮਨੀ ਹੈ ਜੀ, ਉਧਰ ਦੀ।
ਜਰਮਨੀ marriage ਹੋਈ?
ਹਾਂਜੀ।
ਅੱਛਾ, ਤੇ ਉਹ ਮੈਰਿਜ ਕਿੰਨਾ, ਉਹ ਵੀ ਉੱਥੋਂ ਦੇ ਜਰਮਨ ਦੇ?
ਹਾਂਜੀ, ਉਧਰ ਦੇ ਜੀ।
Very good, very good. ਤੇ ਅੱਗੋਂ ਬੱਚੇ ਤੁਹਾਡੇ?
ਬੇਟੀ ਹੈ ਜੀ ਇੱਕ 8 ਸਾਲ ਦੀ।
ਅੱਛਾ, 8 ਸਾਲ ਦੀ।
ਹਾਂਜੀ।
ਪਰ ਇਹ ਗੱਲ ਦੱਸੋ, ਤੁਸੀਂ ਇੱਧਰ ਕਿੱਦਾਂ ਫਸ ਗਏ ਤੁਸੀਂ ਨਸ਼ਿਆਂ 'ਚ? ਇੰਨਾ ਸੋਹਣਾ ਪਰਿਵਾਰ ਤੁਹਾਡਾ।
ਹਾਂਜੀ ਸਰ, ਪਤਾ ਹੀ ਨਹੀਂ ਲੱਗਾ ਜੀ, ਜਦੋਂ ਇੱਕਦਮ ਪੈਸਾ ਆਇਆ ਯਾਰੀ ਦੋਸਤੀ ਦੇ ਵਿੱਚ ਤੇ ਲੱਗ ਗਏ ਜੀ, ਤੇ ਇੱਕ ਮਨ ਦੇ ਵਿੱਚ ਇਹ ਹੋ ਗਿਆ ਤੇ ਲਾ ਗਏ, ਐਨਰਜੀ ਵੱਧ ਆ, ਤੇ ਇਸ ਕਰਕੇ ਐਨਰਜੀ ਆਉਂਦੀ ਸੀ, ਉਹਦੇ ਕਰਕੇ ਸਵਾਦ ਸਵਾਦ ਚ ਲੱਗ ਗਏ ਜੀ।
ਤੁਹਾਡਾ ਕਹਿਣ ਦਾ ਮਤਲਬ ਜ਼ਿਆਦਾ ਪੈਸਾ ਤੁਹਾਡੇ ਕੋਲ ਸਾਂਭਿਆ ਨਹੀਂ ਗਿਆ।
ਸਾਂਭਿਆ ਨਹੀਂ, ਉਹ ਵੀ ਹੁਨਰ ਚਾਹੀਦਾ ਸਾਂਭਣ ਵਾਸਤੇ ਸਰ।
ਸੋ ਪੈਸੇ ਦੇ ਨਾਲ ਯਾਰੀ ਦੋਸਤੀ ਵੀ ਕੋਈ ਉੱਦਾਂ ਦੀ ਹੋਣੀ ਹੈ।
ਹਾਂਜੀ, ਗਲਤ ਗਾਈਡ ਕੀਤਾ ਯਾਰ।
ਕੰਪਨੀ ਵੀ ਤੁਹਾਨੂੰ ਮਾੜੀ ਮਿਲੀ ਹੈ। ਇਸ ਕਰਕੇ ਤੁਸੀਂ ਇਸ ਚੁੰਗਲ 'ਚ ਫਸ ਗਏ।
ਕੰਪਨੀ ਮਾੜੀ ਹਾਂਜੀ। ਹਾਂਜੀ ਸਰ, ਹਾਂਜੀ।
ਇੰਡੀਆ ਵਾਪਸ ਕਿਉਂ ਆਏ ਤੁਸੀਂ?
ਇੰਡੀਆ ਫਿਰ ਮੇਰੇ ਡੈਡੀ ਡੈਥ ਹੋ ਗਈ ਤੇ ਮਦਰ ਇਕੱਲੇ ਸੀ।
ਅੱਛਾ ਅੱਛਾ।
ਹਾਂਜੀ, ਤੇ ਵੈਸੇ ਮੈਂ ਉੱਧਰ ਦਾ ਪੱਕਾ ਵਾਂ, ਜਦੋਂ ਮਰਜ਼ੀ ਮੈਂ ਜਾ ਸਕਦਾ, ਮੇਰੇ ਕੋਲ ਵੀਜ਼ਾ, ਗ੍ਰੀਨ ਕਾਰਡ ਹੈਗਾ ਮੇਰੇ ਕੋਲ।
ਠੀਕ ਹੈ।
ਹਾਂਜੀ, ਹੁਣ ਮੈਂ ਠੀਕ ਹੋ ਕੇ ਜਾਊਂਗਾ ਜੀ।
ਇੱਥੇ ਆ ਕੇ ਫਿਰ ਤੁਸੀਂ ਫਿਰ ਨਸ਼ਿਆਂ 'ਚ ਪੈ ਗਏ?
ਹਾਂਜੀ, ਫੇਰ ਪੈ ਗਿਆ ਜੀ।
ਇਹ ਵਿਹਲੇ ਰਹਿਣ ਕਰਕੇ?
ਵਿਹਲੇ ਰਹਿਣ ਕਰਕੇ, ਸਭ ਤੋਂ ਵੱਡੀ ਪ੍ਰੋਬਲਮ ਹੀ ਇਹੀ ਹੈ ਜੀ, ਵਿਹਲੇ ਰਹਿਣ ਕਰਕੇ।
ਇੱਥੇ ਫਿਰ ਕੀ ਕੀ ਕਰਦੇ ਸੀ ਤੁਸੀਂ? ਕਿਹੜਾ ਨਸ਼ਾ ਕਰਦੇ ਸੀ?
ਇਹ ਹੈਰੋਇਨ ਜੀ ਉਹ ਚੱਲਦਾ ਜੀ ਪੰਜਾਬ 'ਚ। ਹਾਂਜੀ।
ਰੋਜ਼ ਲਾਉਂਦੇ ਸੀ?
ਹਾਂਜੀ, ਰੋਜ਼ ਹੀ।
ਤੇ ਜੇ ਜਿੱਦਣ ਨਾ ਮਿਲੇ ਤਾਂ ਫਿਰ ਕੀ ਹੁੰਦਾ ਸੀ?
ਪ੍ਰੋਬਲਮ ਹੁੰਦੀ ਸਰ, ਬੋਡੀ ਪੇਨ ਹੁੰਦੀ ਸੀ।
Body pain?
ਹਾਂਜੀ, ਵੀਕਨੈਸ ਆ ਜਾਂਦੀ ਬਹੁਤ।
ਉਹ ਉਸ ਤੋਂ ਬਿਨਾਂ ਰਹਿ ਨਹੀਂ ਸਕਦੇ ਤੁਸੀਂ?
ਨਹੀਂ ਰਹਿ ਸਕਦਾ, ਪਰ ਹੁਣ ਸਰ ਠੀਕ ਹੈ।
ਅੱਛਾ, ਹੁਣ ਠੀਕ ਹੈ।
ਮੈਡੀਸਿਨ ਚੱਲ ਰਹੀ ਹੈ, ਬਹੁਤ ਵਧੀਆ।
ਇੱਥੇ ਕਦੋਂ ਆਏ ਤੁਸੀਂ OOAT centre 'ਚ?
ਇਹ ਮੈਨੂੰ ਸਰ ਆਪਣਾ ਮੁਲਾਜ਼ਮ ਲੈ ਕੇ ਆਏ ਜੀ।
ਅੱਛਾ, Batala Police?
ਹਾਂਜੀ।
Batala Police ਵਾਲੇ।
ਕੁਛ ਮੇਰੀ ਆਪਣੀ ਮਰਜ਼ੀ ਵੀ ਸੀ ਆਉਣ ਦੀ।
ਅੱਛਾ, ਕੀ ਕੀ ਫੀਲ ਹੋ ਰਿਹਾ ਹੁਣ?
ਫੀਲ ਹੁਣ ਗੁੱਡ ਫੀਲ ਹੋ ਰਿਹਾ ਜੀ, ਬਹੁਤ ਵਧੀਆ, ਚੰਗਾ ਲੱਗਣ ਡਿਆ।
ਠੀਕ ਲੱਗ ਰਿਹਾ?
ਵਧੀਆ, ਭੁੱਖ ਲੱਗਦੀ ਹੈ ਜੀ।
Very good.
ਤੇ ਆਪਣੀ ਨੀਂਦੇ ਉੱਠੀਦਾ ਜੀ, ਆਪਣੀ ਨੀਂਦੇ ਸੌਂਈਦਾ ਜੀ। ਪਹਿਲਾਂ ਨੀਂਦ ਨਹੀਂ ਆਉਂਦੀ। ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਨਾ ਚਾਹ ਪੀਣੀ ਨਾ ਕੁਛ ਨਹੀਂ, ਸਭ ਤੋਂ ਪਹਿਲਾਂ ਨਸ਼ਾ ਲੱਭਣਾ। ਇਹੀ ਪ੍ਰੋਬਲਮ ਹੈ ਸਰ।
ਤੇ ਹੁਣ ਅੱਗੇ ਤੁਸੀਂ ਕੀ ਸੋਚਿਆ?
ਸੋਚਿਆ ਹੈ ਜੀ ਕੋਹੜ ਲਾਹੁਣਾ ਬਸ ਮਨੋ ਜੀ, ਕੁਛ ਲੱਥ ਗਿਆ, ਕੁਛ ਹੋਰ ਲੱਥ ਜੂ ਜੀ।
ਅੱਗੋਂ ਜ਼ਿੰਦਗੀ 'ਚ ਕੀ ਸੋਚਿਆ, ਫਿਰ ਵਾਪਸ ਜਾਣਾ?
ਹਾਂਜੀ, ਵਾਪਸ ਜਾਣਾ ਜੀ ਆਪਣੀ ਵਾਈਫ ਕੋਲ ਤੇ ਬੇਟੀ ਕੋਲ। ਯੂਥ ਨੂੰ ਸਰ ਮੈਂ ਮੈਸੇਜ ਇਹੀ ਦੇਣਾ, ਆਪਣੀ ਲਾਈਫ ਥੋੜੀ ਬਿਜ਼ੀ ਰੱਖੋ ਤੇ ਕੰਮ ਕਾਰ ਕਰੋ ਤੇ ਆਪਣਾ ਗਲਤ ਬੰਦੇ ਦੇ ਲਾਗੇ ਨਾ ਬਹੋ, ਚੰਗੇ ਬੰਦੇ ਲਾਗੇ ਬਹੋ। ਜਿਹੜਾ ਬੰਦਾ ਨਸ਼ਾ ਨਹੀਂ ਕਰਦਾ ਉਹਦੇ ਲਾਗੇ ਬਹੋ ਤੇ ਆਪਣਾ ਜਿਹੜਾ ਵੀ ਕਰਦਾ ਮੇਰਾ ਵੀਰ ਆਣ ਕੇ ਆਪਣਾ ਇਲਾਜ ਕਰਵਾਓ ਤੇ ਕੋਹੜ ਤੋਂ ਆਪਣਾ ਛੱਡੋ ਇਹਨੂੰ ਗੰਦ ਨੂੰ। ਮੈਂ ਤੇ ਇਹੀ ਮੈਸੇਜ ਦੇਣਾ ਚਾਹੁੰਦਾ ਸਰ।